ਮਤਲਬ ਇਹ ਤਿੰਨ ਨੌਜਵਾਨ ਸਾਡਾ ਪਿੱਛਾ ਕਰਦੇ ਪਏ ਸੀ। ਜਦੋਂ ਅਸੀਂ ਘਰਾਂ ਤੋਂ ਥੋੜ੍ਹੀ ਮਤਲਬ ਦੂਰ ਗਏ ਤੇ ਇਹਨਾਂ ਨੇ ਮਤਲਬ ਸਾਡੇ ਉੱਪਰ ਹਮਲਾ ਕੀਤਾ। ਇੱਕ ਦੇ ਕੋਲ ਦਾਤਰ ਸੀ, ਉਹਨਾਂ ਨੇ ਮਤਲਬ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਸਿਰ 'ਤੇ।
ਤੇ ਸਾਨੂੰ ਪਤਾ ਲੱਗਾ ਕਿ ਸਾਡੇ ਪਿੰਡ ਇੱਕ ਲੁੱਟ ਹੋਈ ਹੈ ਜੀ, ਖੋਹ ਹੋਈ ਹੈ। ਮੈਨੂੰ ਜਦੋਂ ਫੋਨ ਕੀਤਾ ਵੀ ਸਾਡੇ ਇਸ ਤਰ੍ਹਾਂ ਲੁੱਟ ਹੋ ਗਈ ਹੈ ਤੇ ਬੰਦੇ ਭੱਜ ਗਏ ਨੇ। ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ, ਜੇ ਲੁੱਟ ਹੋ ਗਈ ਹੈ ਤੇ ਤੁਹਾਡਾ ਬਚਾਅ ਹੋ ਗਿਆ, ਤੇ ਕਹਿੰਦੇ ਹਨ ਮਾਰ ਦਾਤ ਮਾਰਨ ਲੱਗੇ ਤੇ ਬਚਾਅ ਹੋ ਗਿਆ।
ਸਾਡੇ ਕੋਲ ਫੋਨ ਸੀ ਮੇਰੇ ਹੱਥ ਵਿੱਚ, ਮੇਰਾ ਫੋਨ ਡਿੱਗ ਗਿਆ, ਇਹਨਾਂ ਨੇ ਫੜ ਲਿਆ ਮੇਰੇ ਕੋਲੋਂ। ਅਤੇ ਦੀਦੀ ਮੇਰੇ ਨਾਲ ਸਿਸਟਰ ਇਨ ਲੋ ਸੀ, ਉਹਨਾਂ ਕੋਲ ਪਰਸ ਸੀ, ਵਿੱਚ ਡਾਕੂਮੈਂਟ ਸੀ, ਕੈਸ਼ ਸੀ। ਉਹਨਾਂ ਨੇ ਮਤਲਬ ਇਹ ਪਰਸ ਖੋਹ ਕੇ ਅਤੇ ਉਸੇ ਟਾਈਮ ਫਰਾਰ ਹੋ ਗਏ। ਕੱਲ੍ਹ ਅਸੀਂ ਮਤਲਬ ਆਪਣੇ ਪਿੰਡ ਤੋਂ, ਮੈਂ ਆਪਣੇ ਹਸਬੈਂਡ ਨੂੰ ਜਾਂਦੀ ਪਈ ਸੀ ਕੈਸ਼ ਦੇਣ ਵਾਸਤੇ।
ਕਿਹੜਾ ਪਿੰਡ ਸੀ?
ਹਾਂਜੀ, ਪਿੰਡ ਕਾਲਾ ਨੰਗਲ।
ਕੀ ਮਾਮਲਾ ਹੋਇਆ ਸਾਰਾ ਹੁਣ ਦੱਸੋ।
ਅਸੀਂ ਮਤਲਬ ਆਪਣੇ ਘਰੋਂ ਜਦੋਂ ਨਿਕਲੇ ਤੇ ਮਤਲਬ ਇਹ ਤਿੰਨ ਨੌਜਵਾਨ ਸਾਡਾ ਪਿੱਛਾ ਕਰਦੇ ਪਏ ਸੀ। ਜਦੋਂ ਅਸੀਂ ਘਰਾਂ ਤੋਂ ਥੋੜ੍ਹੀ ਮਤਲਬ ਦੂਰ ਗਏ ਤੇ ਇਹਨਾਂ ਨੇ ਮਤਲਬ ਸਾਡੇ ਉੱਪਰ ਹਮਲਾ ਕੀਤਾ। ਇੱਕ ਦੇ ਕੋਲ ਦਾਤਰ ਸੀ, ਉਹਨਾਂ ਨੇ ਮਤਲਬ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਸਿਰ 'ਤੇ। ਸਾਡੇ ਕੋਲ ਫੋਨ ਸੀ ਮੇਰੇ ਹੱਥ ਵਿੱਚ, ਮੇਰਾ ਫੋਨ ਡਿੱਗ ਗਿਆ, ਇਹਨਾਂ ਨੇ ਫੜ ਲਿਆ ਮੇਰੇ ਕੋਲੋਂ। ਅਤੇ ਦੀਦੀ ਮੇਰੇ ਨਾਲ ਸਿਸਟਰ ਇਨ ਲੋ ਸੀ, ਉਹਨਾਂ ਕੋਲ ਪਰਸ ਸੀ, ਵਿੱਚ ਡਾਕੂਮੈਂਟ ਸੀ, ਕੈਸ਼ ਸੀ। ਉਹਨਾਂ ਨੇ ਮਤਲਬ ਇਹ ਪਰਸ ਖੋਹ ਕੇ ਅਤੇ ਉਸੇ ਟਾਈਮ ਫਰਾਰ ਹੋ ਗਏ।
ਕਿੰਨਾ ਕੈਸ਼ ਸੀ ਵਿੱਚ?
ਕੈਸ਼ ਵਿੱਚ ਪੰਜਾਹ ਹਜ਼ਾਰ।
ਉਹ ਵੀ ਲੈ ਗਏ ਉਹਦੇ?
ਹਾਂਜੀ, ਖੋਹ ਕੇ ਲੈ ਗਏ।
ਕਿੰਨੇ ਫੋਨ ਤੁਹਾਡਾ?
ਫੋਨ ਦੋ ਹੀ, ਇੱਕ ਦੀਦੀ ਉਹਨਾਂ ਦਾ ਪਰਸ ਵਿੱਚ ਸੀ, ਇੱਕ ਮੇਰੇ ਹੱਥ ਵਿੱਚ ਸੀ।
ਤੇ ਪੁਲਿਸ ਨੂੰ
ਹਾਂਜੀ, ਫਿਰ ਅਸੀਂ ਉਸੇ ਟਾਈਮ ਪੁਲਿਸ ਕੰਪਲੇਂਟ ਕੀਤੀ ਅਤੇ ਪੁਲਿਸ ਥਾਣਾ ਸਦਰ ਬਟਾਲਾ, ਇਹਨਾਂ ਦੀ ਟੀਮ ਨੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਮਤਲਬ ਕੀਤਾ ਉਹਨਾਂ ਨੂੰ ਕਾਬੂ।
ਫੜ ਲਿਆ?
ਅਤੇ ਹਾਂਜੀ, ਉਹਨਾਂ ਨੂੰ ਫੜ ਲਿਆ ਅਤੇ ਸਾਡਾ ਸਾਰਾ ਜਿਹੜਾ ਸਮਾਨ ਬਰਾਮਦ ਕੀਤਾ ਉਹਨਾਂ ਨੇ। ਅਤੇ ਅਸੀਂ ਉਸ ਟੀਮ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, thanks ਕਰਦੇ ਹਾਂ ਕਿ ਟੀਮ ਨੇ ਸਾਡਾ ਮਤਲਬ ਸਮਾਨ ਜੋ ਵੀ ਆ ਆਪਣੇ ਕੋਲ ਬਰਾਮਦ ਕੀਤਾ।
ਹਾਂਜੀ, ਮੈਂ ਦਵਿੰਦਰ ਸਿੰਘ ਕਾਲਾ ਨੰਗਲ ਤੋਂ ਜੀ, ਬਲਾਕ ਪ੍ਰਧਾਨ ਫਤਿਹਗੜ੍ਹ ਚੂੜੀਆਂ ਆਮ ਪਾਰਟੀ। ਸਾਡੇ ਪਿੰਡ ਕੱਲ੍ਹ, ਅਸੀਂ ਕੱਲ੍ਹ ਅੰਮ੍ਰਿਤਸਰ ਗਏ ਹੋਏ ਸੀਗੇ ਤੇ ਸਾਨੂੰ ਪਤਾ ਲੱਗਾ ਕਿ ਸਾਡੇ ਪਿੰਡ ਇੱਕ ਲੁੱਟ ਹੋਈ ਹੈ ਜੀ, ਖੋਹ ਹੋਈ ਹੈ। ਮੈਨੂੰ ਜਦੋਂ ਫੋਨ ਕੀਤਾ ਵੀ ਸਾਡੇ ਇਸ ਤਰ੍ਹਾਂ ਲੁੱਟ ਹੋ ਗਈ ਹੈ ਤੇ ਬੰਦੇ ਭੱਜ ਗਏ ਨੇ। ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ, ਜੇ ਲੁੱਟ ਹੋ ਗਈ ਹੈ ਤੇ ਤੁਹਾਡਾ ਬਚਾਅ ਹੋ ਗਿਆ, ਤੇ ਕਹਿੰਦੇ ਹਨ ਮਾਰ ਦਾਤ ਮਾਰਨ ਲੱਗੇ ਤੇ ਬਚਾਅ ਹੋ ਗਿਆ। ਔਰ ਅਸੀਂ ਉਸੇ ਵੇਲੇ ਫਿਰ ਮੈਂ ਫੋਨ ਕੀਤਾ ਜੀ ਐਸ ਐਸ ਸਾਹਿਬ ਸਰਦਾਰ ਅ, ਸਦਰ ਵਾਲਿਆਂ ਨੂੰ, ਸਰ ਸੁਖਜਿੰਦਰ ਸਿੰਘ ਨੂੰ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੇ ਦਸ ਮਿੰਟ ਵਿੱਚ ਪੁਲਿਸ ਜਿਹੜੀ ਸਾਡੇ ਕਾਲੇ ਨਗਰ ਪਹੁੰਚ ਜਾਂਦੀ ਹੈ। ਇਹਨਾਂ ਨੂੰ ਸਾਰਾ ਰਿਪੋਰਟ ਕਰਕੇ ਕਿਸ ਤਰ੍ਹਾਂ ਕਿਹੋ ਜਿਹੇ ਬੰਦੇ ਕਿਸ ਤਰ੍ਹਾਂ ਸੀਗਾ, ਇਹਨਾਂ ਨੇ ਚੌਵੀ ਘੰਟੇ ਨਹੀਂ ਬਲਕਿ ਵੀਹ ਘੰਟੇ ਦੇ ਅੰਦਰ ਅੰਦਰ ਹੀ ਸਾਰੇ ਬੰਦੇ ਟਰੇਸ ਕਰ ਲਏ ਔਰ ਜਿੰਨੀ ਵੀ ਇਹਨਾਂ ਦੇ ਸਮਾਨ ਇਹਨਾਂ ਦਾ ਅ, ਖੋਹ ਹੋਇਆ ਸੀ ਸਾਰਾ ਉਹਨਾਂ ਬਰਾਮਦ ਕਰ ਲਿਆ। ਔਰ ਅਸੀਂ ਧੰਨਵਾਦੀ ਹਾਂ ਸਦਰ ਬਟਾਲਾ ਪੁਲਿਸ ਦੇ, ਖਾਸ ਕਰਕੇ ਐਸ ਐਸ ਸਾਹਿਬ ਉਹਨਾਂ ਦੇ ਸਾਰੀ ਇੰਨੀ ਟੀਮ ਦੇ, ਕਿ ਇੰਨੀ ਕਰੰਟ ਐਕਸ਼ਨ ਲੈ ਕੇ ਇਹਨਾਂ ਨੇ ਜਿਹੜੇ ਮੁਲਜ਼ਮ ਫੜੇ ਆ, ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਅਸੀਂ ਇਹਨਾਂ ਦੇ ਕੰਮ ਤੇ ਬਹੁਤ ਖੁਸ਼।
ਸੂਚਨਾ ਪ੍ਰਾਪਤ ਹੋਈ ਸੀ ਆਪਣੇ ਗੀਤਾ ਤੇ ਉਹਦੀ ਨਨਾਣ ਜਿਹੜੇ ਸੀ ਆਪਣੇ ਪਿੰਡ ਕਾਲਾ ਨੰਗਲ ਤੋਂ ਜਾ ਰਹੇ ਸੀ ਅ, ਸ਼ੂਗਰ ਮਿਲ ਬਟਾਲਾ ਨੂੰ ਤੇ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ। ਇਹਨਾਂ ਨੇ ਅ, ਦਾਤਰ ਦੀ ਨੋਕ ਤੇ ਉਹਨਾਂ ਕੋਲੋਂ ਕਰੀਬ ਪੰਜਾਹ ਹਜ਼ਾਰ ਰੁਪਏ, ਦੋ ਮੋਬਾਇਲ ਤੇ ਹੋਰ ਉਹਨਾਂ ਦੇ ਦਸਤਾਵੇਜ਼ੀ ਇਹ ਖੋਹ ਕਰਕੇ ਤੇ ਫਰਾਰ ਹੋ ਗਏ ਸੀ। ਇਹ ਸੂਚਨਾ ਮਿਲਣ ਤੋਂ ਬਾਅਦ ਏਐਸਆਈ ਦਵਿੰਦਰ ਸਿੰਘ ਵੱਲੋਂ ਮੁਕੱਦਮਾ ਦਰਜ ਕਰਕੇ ਇਹਦੀ ਤਫਤੀਸ਼ ਕੀਤੀ ਗਈ। ਜੋ ਟੈਕਨੀਕਲ ਆਧਾਰ ਤੇ ਜਿਹੜੇ ਦੋਸ਼ੀ ਪਾਏ ਗਏ ਸਨ, ਉਹ ਸਾਰੀ ਪਿੰਡ ਦੇ ਹੈਗੇ ਆਪਣੇ ਜੋਬਨਪ੍ਰੀਤ ਸਿੰਘ, ਰਵਿੰਦਰ ਸਿੰਘ ਰਾਂਝਾ, ਆਕਾਸ਼ਦੀਪ ਸਿੰਘ। ਇਹਨਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਆ। ਅਰੈਸਟ ਕਰਕੇ ਇਹਨਾਂ ਪਾਸੋਂ ਇਹਨਾਂ ਵੱਲੋਂ ਜੋ ਮੋਟਰਸਾਈਕਲ ਵਰਤਿਆ ਮ- ਵਾਰਦਾਤ ਦੇ ਵਿੱਚ, ਦਾਤਰ, ਕੁਝ ਕਰੰਸੀ, ਮੋਬਾਇਲ, ਇਹ ਸਾਰਾ ਕੁਝ ਰਿਕਵਰ ਕੀਤਾ। ਇਹਨਾਂ ਕੋਲ ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਤੋਂ ਬਾਅਦ ਜੋ ਵੀ ਹੋਰ ਵੀ ਖੁਲਾਸੇ ਹੋਣ ਦੀ ਅ, ਉਮੀਦ ਹੈ ਇਹਨਾਂ ਕੋਲੋਂ, ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਪਹਿਲੇ ਵੀ ਇਹਨਾਂ ਦੇ ਮੁਕੱਦਮੇ ਦਰਜ ਨੇ?
ਪਹਿਲੋਂ ਵੀ ਰਿਕਾਰਡ ਇਹਨਾਂ ਦਾ ਖਰਾਬ ਹੀ ਹੈ। ਇਹਨਾਂ ਦੇ ਅਗੇਂਸਟ ਪਹਿਲੋਂ ਵੀ ਕਈ ਕੁਛ ਹੈਗਾ ਹੈ, ਉਹ ਵੀ ਕਲੀਅਰ ਕਰ ਰਹੇ ਹਾਂ ਆਪਾਂ। ਕਲੀਅਰ ਹੋਣ ਤੋਂ ਬਾਅਦ ਫਿਰ ਤੁਹਾਡੇ ਲੋ।